ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ The Aone Media. ਮੈਂ ਅਸ਼ਦੀਪ ਕੌਰ ਲੈ ਕੇ ਹਾਜ਼ਰ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਕੁਝ ਖਾਸ ਖਬਰਾਂ। ਏਡੀਸੀ ਨੇ ਪ੍ਰਸ਼ਾਸਨਿਕ ਤਿਆਰੀਆਂ ਬਾਰੇ ਆੜ੍ਹਤੀਆਂ ਤੇ ਸੈਲਰ ਮਾਲਕਾਂ ਨਾਲ ਕੀਤੀ ਸਮੀਖਿਆ ਮੀਟਿੰਗ।
ਸਾਡੇ ਕੋਲ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਕੰਬਾਈਨ ਮਾਲਕ, ਅੱਜ ਸਾਰੇ ਅਸੀਂ ਇਕੱਤਰਿਤ ਹੋਏ ਹਾਂ ਮੀਟਿੰਗ ਕਰਨ ਦੇ ਲਈ।
ਸੋਲਾਂ ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਹੋਵੇਗੀ ਸ਼ੁਰੂ।
ਇਸ ਦੇ ਨਾਲ ਹੀ ਸਾਡੀਆਂ ਸਾਰੀਆਂ ਏਜੰਸੀਆਂ ਦੀ ਮੰਡੀਆਂ ਦੇ ਨਾਲ ਮੈਪਿੰਗ ਹੋ ਚੁੱਕੀ ਹੈ। ਬਾਰਦਾਨਾ ਜਿਹੜਾ ਹੈਗਾ ਸਾਡੇ ਕੋਲੇ ਆਲਮੋਸਟ ਸਾਰੀਆਂ ਏਜੰਸੀਆਂ ਕੋਲੇ ਸਰਪਲਸ ਪਿਆ, ਤਾਂ ਕਿਸੇ ਕਿਸਮ ਦੀ ਵੀ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈ ਅੱਜ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਝੋਨੇ ਦੀ ਖਰੀਦ ਲਈ ਕੀਤੇ ਗਏ ਪੁਖਤਾ ਪ੍ਰਬੰਧ।
ਤਾਂ ਮੇਰੀ ਜਿੰਨੇ ਵੀ ਕਿਸਾਨ ਭਰਾ ਨੇ, ਉਹਨਾਂ ਨੂੰ ਬਾਰ-ਬਾਰ ਇਹੀ ਮਿਹਨਤ, ਇਹੀ ਗੁਜ਼ਾਰਿਸ਼ ਹੈ ਕਿ ਆਪਣਾ ਮੋਇਸਚਰ ਜਿਹੜਾ ਹੈਗਾ ਉਹ ਸੁੱਕਣ ਤੋਂ ਬਾਅਦ ਹੀ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਲੈ ਕੇ ਆਉਣ।
ਮੰਡੀਆਂ 'ਚ ਕਿਸਾਨਾਂ, ਮਜ਼ਦੂਰਾਂ ਅਤੇ ਹੋਰ ਵਰਗ ਦੇ ਲੋਕਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ ਦਿੱਕਤ।
ਤਾਂ ਮੇਰੀ ਬਾਰ-ਬਾਰ ਇੱਕ ਵਾਰ ਫਿਰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਪਰਾਲੀ ਨੂੰ ਜਿਹੜੀ ਹੈਗੀ ਆ ਅੱਗ ਨਾ ਲਾਈਏ। ਉਹਦੇ ਨਾਲ ਅਸੀਂ ਆਪਣਾ ਆਪਣੀ ਸਿਹਤ ਦਾ, ਆਪਣੇ ਬੱਚਿਆਂ ਦਾ ਅਤੇ ਆਪਣੇ ਖੇਤ ਦਾ ਆਪ ਨੁਕਸਾਨ ਕਰ ਰਹੇ ਹਾਂ।
ਦੋ ਨੌਜਵਾਨਾਂ ਨਾਲ ਵਾਪਰਿਆ ਦਰਦਨਾਕ ਹਾਦਸਾ।
ਤੇ ਉਹਦੇ ਵਿੱਚ ਜਿਹੜਾ ਆਪਣਾ ਚਨਾਰਥਲ ਦਾ ਦੂਜਾ ਨੌਜਵਾਨ ਸੀਗਾ ਸੁਰਮੁਖ ਸਿੰਘ, ਉਹਦੀ ਬੋਡੀ ਅੱਜ ਸਾਨੂੰ ਮਿਲ ਗਈ ਸੀਗੀ ਤੇ ਉਹਦੇ ਪਰਿਵਾਰ ਵਾਲਿਆਂ ਦੇ ਬਿਆਨ ਲੈ ਕੇ ਤੇ ਅਸੀਂ ਅੱਜ ਇੱਕ ਸੌ ਚੁਰਾਨਵੇਂ ਬੀਐਨਐਸਐਸ ਦੇ ਅਧੀਨ ਕਾਰਵਾਈ ਕਰ
ਪੈਰ ਤਿਲਕਣ ਕਾਰਨ ਨਹਿਰ 'ਚ ਡੁੱਬੇ ਨੌਜਵਾਨ।
ਜਿਹੜਾ ਇੱਕ ਬਲਜੀਤ ਸਿੰਘ ਸੀਗਾ ਚਨਾਰਥਲ ਖੁਰਦ ਦਾ, ਉਹਦਾ ਉਹਦੀ ਜਿਹੜੀ ਬੋਡੀ ਸੀਗੀ ਕੱਲ੍ਹ ਖੇੜੀ ਕੰਢਿਆਂ ਕੋਲੋਂ ਮਿਲ ਗਈ ਸੀਗੀ ਨਹਿਰ ਦੇ ਵਿੱਚੋਂ, ਤੇ ਕੱਲ੍ਹ ਉਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਲਾ- ਲਾਸ਼ ਆ, ਉਹ ਜਿਹੜੀ ਡੈੱਡ ਬੋਡੀ ਆ, ਉਹ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਸੀਗੀ।
ਦੋਨਾਂ ਨੇ ਮੌਕੇ ਤੇ ਛੱਡੇ ਸਾਹ।
ਜਿਹੜਾ ਨੌਜਵਾਨ ਸੀਗਾ ਉਹ ਤਾਂ ਬਾਹਰ ਨਿਕਲ ਆਇਆ, ਪਰ ਜਿਹੜੇ ਚਨਾਰਥਲ ਦੇ ਦੋ ਨੌਜਵਾਨ ਸੀਗੇ ਉਹਨਾਂ ਦੀ ਮਤਲਬ ਵਿੱਚ ਹੀ ਉਹ ਮਤਲਬ ਡੁੱਬ ਗਏ, ਤੈਰ ਨਹੀਂ ਸਕੇ, ਬਾਹਰ ਨਹੀਂ ਆ ਸਕੇ।
ਲਾਸ਼ਾਂ ਹੋਈਆਂ ਬਰਾਮਦ।
ਕੱਲ੍ਹ ਮਿਤੀ ਦਸ ਤਰੀਕ ਨੂੰ ਸਵੇਰੇ ਜਿਹੜਾ ਇੱਕ ਬਲਜੀਤ ਸਿੰਘ ਸੀਗਾ ਚਨਾਰਥਲ ਖੁਰਦ ਦਾ, ਉਹਦਾ ਉਹਦੀ ਜਿਹੜੀ ਬੋਡੀ ਸੀਗੀ ਕੱਲ੍ਹ ਖੇੜੀ ਕੰਢਿਆਂ ਕੋਲੋਂ ਮਿਲ ਗਈ ਸੀਗੀ ਨਹਿਰ ਦੇ ਵਿੱਚ।
ਹੁਣ ਤੱਕ ਸ਼੍ਰੀ ਫਤਿਹਗੜ੍ਹ ਸਾਹਿਬ 'ਚ ਇੱਕੀ ਕੇਸ ਡੇਂਗੂ ਦੇ ਆਏ ਸਾਹਮਣੇ।
ਮਲੇਰੀਆ ਦੇ ਜਿਹੜੀ ਸਾਡੀ ਅ, ਆਪਣੇ ਅ, ਡੇਂਗੂ ਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ।
ਕਾਰਜਕਾਰੀ ਸਿਵਲ ਸਰਜਨ ਡਾਕਟਰ ਰਾਜੇਸ਼ ਕੁਮਾਰ ਨੇ ਦਿੱਤੀ ਜਾਣਕਾਰੀ।
ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਆ ਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ।
ਦੋ ਲੱਖ ਦੇ ਕਰੀਬ ਘਰਾਂ ਦੀ ਕੀਤੀ ਜਾ ਚੁੱਕੀ ਹੈ ਡੇਂਗੂ ਦੀ ਜਾਂਚ।
ਕਾਫੀ ਅਵੇਅਰਨੈਸ ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ, ਉੱਥੇ ਸਰਵੇ ਕਰ ਚੁੱਕੇ ਹਾਂ।
ਡਾਕਟਰ ਨੇ ਲੋਕਾਂ ਨੂੰ ਕੀਤੀ ਅਪੀਲ, ਘਰਾਂ 'ਚ ਖੜਾ ਨਾ ਕੀਤਾ ਜਾਵੇ ਪਾਣੀ, ਵਰਤੀ ਜਾਵੇ ਸਾਵਧਾਨੀ।
ਆਮ ਜਨਤਾ ਨੂੰ ਇੱਕ ਰਿਕੁਐਸਟ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ, ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਝੋਨੇ ਦੀ ਸਰਕਾਰੀ ਖਰੀਦ ਸੰਬੰਧੀ ਸਰਬੋਤਮ ਪ੍ਰਬੰਧ ਕੀਤੇ ਜਾ ਰਹੇ ਨੇ ਅਤੇ ਆਉਂਦੇ ਸੀਜ਼ਨ ਦੌਰਾਨ ਕਿਸੇ ਵੀ ਅਨਾਜ ਮੰਡੀ 'ਚ ਕਿਸਾਨਾਂ, ਆੜ੍ਹਤੀਆਂ, ਮਜ਼ਦੂਰਾਂ ਸਮੇਤ ਕਿਸੇ ਵੀ ਵਰਗ ਨੂੰ ਕੋਈ ਦਿੱਕਤ ਨਹੀਂ ਪੇਸ਼ ਆਉਣ ਦਿੱਤੀ ਜਾਵੇਗੀ। ਇਹ ਪ੍ਰਗਟਾਵਾ ਵਧੀਕ ਡਿਪਟੀ ਕਮਿਸ਼ਨਰ ਹਰਪ੍ਰੀਤ ਸਿੰਘ ਨੇ ਬਚਤ ਭਵਨ ਵਿਖੇ ਖਰੀਦ ਪ੍ਰਬੰਧਾਂ ਨਾਲ ਜੁੜੇ ਵਿਭਾਗਾਂ ਤੇ ਅਧਿਕਾਰੀਆਂ, ਆੜ੍ਹਤੀਆਂ ਐਸੋਸੀਏਸ਼ਨ ਤੇ ਸੈਲਰ ਐਸੋਸੀਏਸ਼ਨ ਦੇ ਨੁਮਾਇੰਦੇ ਨਾਲ ਮੀਟਿੰਗ ਕਰਦਿਆਂ ਕੀਤਾ। ਉਹਨਾਂ ਦੱਸਿਆ ਕਿ ਇਸ ਵਾਰ ਜ਼ਿਲ੍ਹੇ ਦੀਆਂ ਮੰਡੀਆਂ 'ਚ ਸੋਲਾਂ ਸਤੰਬਰ ਤੋਂ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋਵੇਗੀ ਅਤੇ ਮੰਡੀਆਂ 'ਚ ਇਸ ਸਾਲ ਕਰੀਬ ਪੰਜ ਪੁਆਇੰਟ ਵੀਹ ਲੱਖ ਟਨ ਝੋਨਾ ਆਉਣ ਦੀ ਉਮੀਦ ਹੈ, ਜਦੋਂ ਕਿ ਪਿਛਲੇ ਸਾਲ ਕਰੀਬ ਸਾਢੇ ਪੰਜ ਲੱਖ ਟਨ ਝੋਨਾ ਆਉਣ ਦੀ ਉਮੀਦ ਜਦੋਂ ਕਿ ਪਿਛਲੇ ਸਾਲ ਕਰੀਬ ਸਾਢੇ ਲੱਖ ਟਨ ਝੋਨੇ ਦੀ ਖਰੀਦ ਹੋਈ ਸੀ। ਇਸ ਸੰਬੰਧੀ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਆ, ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਅੱਜ ਅਸੀਂ ਜਿੰਨੇ ਵੀ ਫਤਿਹਗੜ੍ਹ ਸਾਹਿਬ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈਗੇ ਆ, ਸਾਡੇ ਕੋਲ ਸ਼ੈਲਰ ਐਸੋਸੀਏਸ਼ਨ ਦੇ ਪ੍ਰਧਾਨ ਨੇ, ਕੰਬਾਈਨ ਮਾਲਕ, ਅੱਜ ਸਾਰੇ ਅਸੀਂ ਇਕੱਤਰਿਤ ਹੋਏ ਹਾਂ ਮੀਟਿੰਗ ਕਰਨ ਦੇ ਲਈ। ਇਹ ਜਿਹੜੀ ਝੋਨੇ ਦੀ ਜਿਹੜੀ ਖਰੀਦ ਹੈਗੀ ਹੈ, ਉਹਦੇ ਲਈ ਅਸੀਂ ਅੱਜ ਮੀਟਿੰਗ ਕਾਲ ਕੀਤੀ ਹੈ ਅਤੇ ਇਹਦੇ ਵਿੱਚ ਜੋ ਸਾਡੇ ਸਰਕਾਰੀ ਐਸਟੀਮੇਟ ਹੈਗੇ, ਇਸ ਵਾਰੀ ਮੋਟਾ ਮੋਟਾ ਪੰਜ ਲੱਖ ਵੀਹ ਹਜ਼ਾਰ ਮੈਟ੍ਰਿਕ ਟਨ ਦੀ ਆਮਦ ਜਿਹੜੀ ਹੈਗੀ ਹੈ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਹੋਣੀ ਸੰਭਾਵਿਤ ਹੈ। ਪਿਛਲੇ ਸਾਲ ਜਿਹੜੀ ਖਰੀਦ ਸੀਗੀ ਉਹ ਸੀਗੀ ਚਾਰ ਲੱਖ ਪੰਜਾਹ ਹਜ਼ਾਰ ਮੈਟ੍ਰਿਕ ਟਨ। ਤਾਂ ਸਾਨੂੰ ਉਮੀਦ ਹੈ ਕਿ ਇਸ ਵਾਰੀ ਜਿਹੜੀ ਆਮਦ ਹੈਗੀ ਹੈ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦਾ ਵੱਡਾ ਇਜ਼ਾਫਾ ਹੋਏਗਾ ਅਤੇ ਸਾਡੀ ਜਿਹੜੀ ਪ੍ਰੋਕਿਉਰਮੈਂਟ ਆਪਰੇਸ਼ਨਸ ਹੈਗੇ ਨੇ ਬਿਲਕੁਲ ਸਮੂਥ ਨੇ। ਸਾਰੀਆਂ ਜਿੰਨੇ ਵੀ ਸਾਡੇ ਟੈਂਡਰਸ ਲੱਗਣੇ ਸੀ, ਕਾਲ ਹੋਣੇ ਸੀ, ਸਾਰੇ ਅਸੀਂ ਪ੍ਰੋਸੈਸ ਦੇ ਵਿੱਚ ਹਾਂ, ਆਲਰੇਡੀ ਲੱਗ ਵੀ ਚੁੱਕੇ ਨੇ। ਇਸ ਦੇ ਨਾਲ ਹੀ ਸਾਡੀਆਂ ਸਾਰੀਆਂ ਏਜੰਸੀਆਂ ਦੀ ਮੰਡੀਆਂ ਦੇ ਨਾਲ ਮੈਪਿੰਗ ਹੋ ਚੁੱਕੀ ਹੈ। ਬਾਰਦਾਨਾ ਜਿਹੜਾ ਹੈਗਾ ਸਾਡੇ ਕੋਲੇ ਆਲਮੋਸਟ ਸਾਰੀਆਂ ਏਜੰਸੀਆਂ ਕੋਲੇ ਸਰਪਲਸ ਪਿਆ, ਤਾਂ ਕਿਸੇ ਕਿਸਮ ਦੀ ਵੀ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਨਹੀਂ ਹੈ। ਅੱਜ ਇੱਥੇ ਸਾਰੇ ਜਿੰਨੇ ਵੀ ਪ੍ਰਧਾਨ ਸੀ ਉਹਨਾਂ ਨਾਲ ਵੀ ਮੁਲਾਕਾਤ ਹੋਈ ਹੈ, ਉਹਨਾਂ ਨੇ ਵੀ ਆਪੋ ਆਪਣੇ ਸੁਝਾਅ ਦਿੱਤੇ ਨੇ। ਤਾਂ ਮੇਰੀ ਜਿੰਨੇ ਵੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਜਿੰਨੇ ਵੀ ਕਿਸਾਨ ਭਰਾ ਹੈਗੇ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਆਪਣੀ ਝੋਨਾ ਤੁਸੀਂ ਲੈ ਕੇ ਆਉਂਦੇ ਹੋ ਮੰਡੀਆਂ ਦੇ ਵਿੱਚ, ਤਾਂ ਉਹਨੂੰ ਆਪਣਾ ਸੁਕਾ ਕੇ ਲੈ ਕੇ ਆਓ, ਤਾਂ ਕਿ ਇੱਥੇ ਆ ਕੇ ਬਾਅਦ 'ਚ ਤੁਹਾਨੂੰ ਖਰੀਦ ਵੇਲੇ ਦਿੱਕਤ ਨਾ ਆਵੇ। ਕਈ ਵਾਰ ਦੇਖਣ 'ਚ ਆਉਂਦਾ ਕਿ ਕਿਸਾਨ ਭਰਾ ਥੋੜ੍ਹੀ ਜਿਹੀ ਜਲਦਬਾਜ਼ੀ ਕਰਦੇ ਹੋਏ ਝੋਨਾ ਮੋਇਸਚਰ ਜਿਹੜਾ ਕੰਟੈਂਟ ਜ਼ਿਆਦਾ ਹੁੰਦਾ, ਪੱਚੀ ਪੱਚੀ ਹੁੰਦਾ, ਕਈ ਵਾਰੀ ਮੰਡੀਆਂ 'ਚ ਲੈ ਆਉਂਦੇ ਨੇ, ਤਾਂ ਇੱਥੇ ਫਿਰ ਉਹਦੀ ਲਿਫਟਿੰਗ ਜਿਹੜੀ ਹੈਗੀ ਆ ਉਹ ਉਹ ਜਲਦੀ ਨਹੀਂ ਹੋ ਪਾਉਂਦੀ ਪ੍ਰੀਕੋਸ਼ਨ। ਉੱਥੇ ਉਹਨਾਂ ਨੂੰ ਮੰਡੀਆਂ ਦੇ ਵਿੱਚ ਜ਼ਿਆਦਾ ਸਮਾਂ ਵੇਟ ਕਰਨੀ ਪੈਂਦਾ ਅਤੇ ਅਤੇ ਜਦੋਂ ਵੀ ਫਿਰ ਡਿਸਟ੍ਰਿਕਟ ਏਜੰਸੀਆਂ ਆਉਂਦੀਆਂ ਨੇ ਜਾਂ ਸੀਨੀਅਰ ਅਫਸਰ ਸਾਹਿਬਾਨ ਆਉਂਦੇ ਨੇ ਜਾਂ ਕੋਈ ਪੋਲੀਟੀਕਲ ਐਗਜ਼ੈਕਟਿਵਸ ਆਉਂਦੇ ਨੇ, ਉਦੋਂ ਫਿਰ ਇਹੀ ਕੰਪਲੇਂਟ ਰਹਿੰਦੀ ਹੈ ਕਿ ਜੀ ਸਾਡੇ ਸਾਨੂੰ ਪੰਜ ਦਿਨ ਹੋ ਗਏ, ਸਾਨੂੰ ਚਾਰ ਦਿਨ ਹੋ ਗਏ। ਇਹ ਕੋਈ ਨਹੀਂ ਦੱਸਦਾ ਹੈਗਾ ਕਿ ਜਿਹੜੀ ਮੌਕੇ 'ਤੇ ਜਿਹੜਾ ਮੋਇਸਚਰ ਸੀਗਾ ਉਹ ਜ਼ਿਆਦਾ ਸੀ। ਤਾਂ ਮੇਰੀ ਜਿੰਨੇ ਵੀ ਕਿਸਾਨ ਭਰਾ ਨੇ ਉਹਨਾਂ ਨੂੰ ਬਾਰ-ਬਾਰ ਇਹੀ ਮਿਹਨਤ, ਇਹੀ ਗੁਜ਼ਾਰਿਸ਼ ਹੈ ਕਿ ਆਪਣਾ ਮੋਇਸਚਰ ਜਿਹੜਾ ਹੈਗਾ ਉਹ ਸੁੱਕਣ ਤੋਂ ਬਾਅਦ ਹੀ ਜਿਹੜਾ ਹੈਗਾ ਮੰਡੀਆਂ ਦੇ ਵਿੱਚ ਲੈ ਕੇ ਆਉਣ। ਦੂਜੀ ਚੀਜ਼ ਮੈਂ ਇਸ ਦੇ ਨਾਲ ਇਹ ਕਹਿਣੀ ਚਾਹੂੰਗਾ ਕਿ ਸਰਕਾਰ, ਚਾਹੇ ਉਹ ਸੈਂਟਰ ਦੀ ਹੋਵੇ, ਚਾਹੇ ਉਹ punjab sarkar ਹੋਵੇ, ਚਾਹੇ ਉਹ ਪੋਰਟਸ ਹੋਣ, ਚਾਹੇ ਉਹ ਐਨ ਜੀ ਟੀ ਹੋਵੇ, ਸਟਬਲ ਬਰਨਿੰਗ ਨੂੰ ਲੈ ਕੇ ਬਹੁਤ ਸੁਚੇਤ ਹੈ। ਤਾਂ ਮੇਰੀ ਬਾਰ-ਬਾਰ ਇੱਕ ਵਾਰ ਫਿਰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਕਿਸੇ ਵੀ ਕਿਸਮ ਦੀ ਜਿਹੜੀ ਹੈਗੀ ਹੈ ਪਰਾਲੀ ਨੂੰ ਜਿਹੜੀ ਹੈਗੀ ਆ ਅੱਗ ਨਾ ਲਾਈਏ। ਉਹਦੇ ਨਾਲ ਅਸੀਂ ਆਪਣਾ ਆਪਣੀ ਸਿਹਤ ਦਾ, ਆਪਣੇ ਬੱਚਿਆਂ ਦਾ ਅਤੇ ਆਪਣੇ ਖੇਤ ਦਾ ਆਪ ਨੁਕਸਾਨ ਕਰ ਰਹੇ ਹਾਂ। ਅਤੇ ਇਸ ਦੇ ਨਾਲ ਹੀ ਜਿਹੜੀ ਮੈਂ ਫਿਰ ਤੋਂ ਇੱਕ ਵਾਰ ਬੇਨਤੀ ਕਰਨਾ ਚਾਹੂੰਗਾ ਕਿਸਾਨ ਭਰਾਵਾਂ ਨੂੰ ਕਿ ਕਿਸੇ ਕਿਸੇ ਵੀ ਤਰ੍ਹਾਂ ਨਾਲ ਪਰਾਲੀ ਨੂੰ ਅੱਗ ਜਿਹੜੀ ਹੈਗੀ ਉਹ ਨਾ ਲਾਓ।
ਸਰਹੰਦ ਸਾਨੀਪੁਰ ਦੇ ਨਜ਼ਦੀਕ ਨਹਿਰ ਦੇ ਵਿੱਚ ਅੱਠ ਸਤੰਬਰ ਨੂੰ ਦੋ ਨੌਜਵਾਨ ਪੈਰ ਤਿਲਕਣ ਕਾਰਨ ਡਿੱਗ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਨ੍ਹਾਂ ਦੀਆਂ ਲਾਸ਼ਾਂ ਮਿਲ ਗਈਆਂ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਥਾਣਾ ਸਰਹੰਦ ਦੇ ਸਬ ਇੰਸਪੈਕਟਰ ਅਮਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਅੱਠ ਸਤੰਬਰ ਨੂੰ ਪਿੰਡ ਚਨਾਰਥਲ ਖੁਰਦ ਦੇ ਰਹਿਣ ਵਾਲੇ ਸੁਰਮੁਖ ਸਿੰਘ ਤੇ ਬਲਜੀਤ ਸਿੰਘ ਦੋਨੋਂ ਪੈਰ ਤਿਲਕਣ ਕਾਰਨ ਨਹਿਰ 'ਚ ਡੁੱਬ ਗਏ ਸਨ। ਉਹਨਾਂ ਦੱਸਿਆ ਕਿ ਇਹ ਨੌਜਵਾਨ ਨਹਿਰ ਤੇ ਮੱਥਾ ਟੇਕਣ ਦੇ ਲਈ ਆਏ ਸੀ ਕਿ ਇਹਨਾਂ ਦਾ ਪੈਰ ਤਿਲਕ ਗਿਆ। ਦੋਨਾਂ ਨੌਜਵਾਨਾਂ ਦੀਆਂ ਲਾਸ਼ਾਂ ਮਿਲ ਗਈਆਂ ਨੇ, ਜਿਨ੍ਹਾਂ ਦਾ ਪੋਸਟਮਾਰਟਮ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਕਰਵਾ ਕੇ ਵਾਰਸਾਂ ਨੂੰ ਸੌਂਪ ਦਿੱਤਾ ਗਿਆ।
ਅੱਠ ਨੌ ਦੋ ਹਜ਼ਾਰ ਪੱਚੀ ਨੂੰ ਥਾਣਾ ਸਰਹੰਦ ਵਿਖੇ ਇੱਕ ਇਤਲਾਹ ਮਿਲੀ ਸੀ ਕਿ ਤਿੰਨ ਨੌਜਵਾਨ ਜਿਹੜੇ ਕਿ ਸਾਨੀਪੁਰ ਨਹਿਰ ਨੇੜੇ ਮੱਥਾ ਟੇਕਣ ਆਏ ਸੀਗੇ, ਦੋ ਨੌਜਵਾਨ ਤਾਂ ਉਹਦੇ ਵਿੱਚੋਂ ਚਨਾਰਥਲ ਦੇ ਸੀਗੇ ਤੇ ਤੇ ਇੱਕ ਨੌਜਵਾਨ ਖਰੇ ਪਿੰਡ ਦਾ ਸੀਗਾ। ਤੇ ਤਿੰਨੋਂ ਨੌਜਵਾਨ, ਇੱਕ ਨੌਜਵਾਨ ਦਾ ਪੈਰ ਤਿਲਕਿਆ ਮੱਥਾ ਟੇਕਣ ਲੱਗੇ ਤਾਂ ਬਾਕੀ ਦੋ ਨੌਜਵਾਨਾਂ ਨੂੰ ਬਚਾਉਣ ਬਚਾਉਣ ਲਈ ਉਹਨਾਂ ਨੇ ਵਿੱਚ ਛਾਲ ਮਾਰ ਦਿੱਤੀ ਨਹਿਰ ਤੋਂ। ਇਸੇ ਦੌਰਾਨ ਜਿਹੜਾ ਖਰੇ ਦਾ ਨੌਜਵਾਨ ਸੀਗਾ ਉਹ ਤਾਂ ਬਾਹਰ ਨਿਕਲ ਆਇਆ, ਪਰ ਜਿਹੜੇ ਚਨਾਰਥਲ ਦੇ ਦੋ ਨੌਜਵਾਨ ਸੀਗੇ ਉਹਨਾਂ ਦੀ ਮਤਲਬ ਵਿੱਚ ਹੀ ਉਹ ਮਤਲਬ ਡੁੱਬ ਗਏ, ਤੈਰ ਨਹੀਂ ਸਕੇ, ਬਾਹਰ ਨਹੀਂ ਆ ਸਕੇ। ਇੱਕ ਤਾਂ ਅੱਠ ਤਰੀਕ ਨੂੰ ਇਹਨਾਂ ਦਾ ਇਹਨਾਂ ਇਹ ਇਤਲਾਹ ਮਿਲੀ ਸੀ ਕਿ ਅੱਠ ਨੂੰ ਹੋਇਆ ਤੇ ਕੱਲ੍ਹ ਮਿਤੀ ਦਸ ਤਰੀਕ ਨੂੰ ਸਵੇਰੇ ਜਿਹੜਾ ਇੱਕ ਬਲਜੀਤ ਸਿੰਘ ਸੀਗਾ ਚਨਾਰਥਲ ਖੁਰਦ ਦਾ, ਉਹਦਾ ਉਹਦੀ ਜਿਹੜੀ ਬੋਡੀ ਸੀਗੀ ਕੱਲ੍ਹ ਖੇੜੀ ਕੰਢਿਆਂ ਕੋਲੋਂ ਮਿਲ ਗਈ ਸੀਗੀ ਨਹਿਰ ਦੇ ਵਿੱਚੋਂ ਤੇ ਕੱਲ੍ਹ ਉਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਲਾ- ਲਾਸ਼ ਆ ਉਹ, ਉਹਦੀ ਡੈੱਡ ਬੋਡੀ ਆ ਉਹ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਅਧੀਨ ਜਿਹੜੀ ਕਾਰਵਾਈ ਕੀਤੀ ਗਈ ਸੀਗੀ। ਤੇ ਅੱਜ ਸਵੇਰੇ ਇਤਲਾਹ ਮਿਲੀ ਸੀਗੀ, ਅਸੀਂ ਡਾਈਵਰ ਲਾਏ ਹੋਏ ਸੀਗੇ ਤੇ ਉਹਦੇ ਵਿੱਚ ਜਿਹੜਾ ਆਪਣਾ ਚਨਾਰਥਲ ਦਾ ਦੂਜਾ ਨੌਜਵਾਨ ਸੀਗਾ ਸੁਰਮੁਖ ਸਿੰਘ, ਉਹਦੀ ਬੋਡੀ ਅੱਜ ਸਾਨੂੰ ਮਿਲ ਗਈ ਸੀਗੀ ਤੇ ਉਹਦੇ ਪਰਿਵਾਰ ਵਾਲਿਆਂ ਦੇ ਬਿਆਨ ਲੈ ਕੇ ਤੇ ਅਸੀਂ ਅੱਜ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੇ ਅਧੀਨ ਕਾਰਵਾਈ ਕਰ ਰਹੇ ਹਾਂ।
ਉਹਦੀ ਡੈਡ ਬੋਡੀ ਕਿੱਥੋਂ ਮਿਲੀ ਹੈ ਸਰੂਪ ਸਿੰਘ?
ਜਿਹੜਾ ਸੁਰਮੁਖ ਸਿੰਘ ਸੀਗਾ ਜੀ, ਇਹਦੀ ਡੈੱਡ ਬੋਡੀ ਪਿੰਡ ਪੂਣਾ ਪੂਣਾ ਜਿਹੜੀ ਨਹਿਰ ਆ ਜੀ ਉੱਥੋਂ।
ਸ਼੍ਰੀ ਫਤਿਹਗੜ੍ਹ ਸਾਹਿਬ 'ਚ ਹੁਣ ਤੱਕ ਇੱਕੀ ਕੇਸ ਡੇਂਗੂ ਦੇ ਸਾਹਮਣੇ ਆਏ ਨੇ, ਜਿਨ੍ਹਾਂ ਵਿੱਚ ਸੱਤ ਕੇਸ ਐਕਟਿਵ ਨੇ। ਇਸ ਸੰਬੰਧੀ ਕਾਰਜਕਾਰੀ ਸਿਵਲ ਸਰਜਨ ਫਤਿਹਗੜ੍ਹ ਸਾਹਿਬ ਡਾਕਟਰ ਰਾਜੇਸ਼ ਕੁਮਾਰ ਨੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਸਮੇਂ ਤੇ ਡੇਂਗੂ ਦੇ ਸੰਬੰਧੀ ਜਾਗਰੂਕ ਕੀਤਾ ਜਾ ਰਿਹਾ। ਹੁਣ ਤੱਕ ਦੋ ਲੱਖ ਦੇ ਕਰੀਬ ਘਰਾਂ ਦੇ ਵਿੱਚ ਡੇਂਗੂ ਦੀ ਜਾਂਚ ਕੀਤੀ ਜਾ ਚੁੱਕੀ ਹੈ। ਉਹਨਾਂ ਦੱਸਿਆ ਕਿ ਇੱਕ ਸੌ ਪੰਜਾਹ ਦੇ ਕਰੀਬ ਲੋਕਾਂ ਦੇ ਚਲਾਨ ਕੀਤੇ ਗਏ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਘਰਾਂ ਦੇ ਵਿੱਚ ਪਾਣੀ ਨਾ ਖੜਾ ਕੀਤਾ ਜਾਵੇ ਤੇ ਸਾਵਧਾਨੀ ਜ਼ਰੂਰ ਰੱਖੀ ਜਾਵੇ।
ਡੇਂਗੂ ਦੇ ਲਈ ਸਾਡੇ ਜ਼ਿਲ੍ਹੇ ਦੇ ਵਿੱਚ ਕਾਫੀ ਅਵੇਅਰਨੈਸ ਤੇ ਜਿਹੜੇ ਕੈਂਪੇਨ ਚੱਲਦੀ ਪਈ ਹੈਗੀ ਹੈ, ਹਾਊਸ ਟੂ ਹਾਊਸ ਚੱਲਦਾ ਪਿਆ ਹੈ ਸਰਵੇ। ਅਸੀਂ ਹੁਣ ਤੱਕ ਦੋ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਇਕਤਾਲੀ ਜਿਹੜੇ ਘਰ ਹੈ, ਉੱਥੇ ਸਰਵੇ ਕਰ ਚੁੱਕੇ ਹਾਂ। ਜਿੱਥੇ ਵੀ ਕੰਟੇਨਰ ਦੇ ਵਿੱਚ ਕੋਈ ਲਾਰਵਾ ਮਿਲਦਾ, ਉਹਨੂੰ ਅਸੀਂ ਡਿਸਟਰੋਏ ਕਰਦੇ ਹਾਂ ਅਤੇ ਚਲਾਨ ਵੀ ਕੀਤੇ ਜਾਂਦੇ ਨੇ ਜਿੱਥੇ ਸਾਨੂੰ ਲਾਰਵਾ ਮਿਲਦਾ। ਅਤੇ ਹੁਣ ਤੱਕ ਅਸੀਂ ਟੋਟਲ ਡੇਢ ਸੌ ਦੇ ਕਰੀਬ ਚਲਾਨ ਕਰ ਚੁੱਕੇ ਹਾਂ। ਅਤੇ ਮਲੇਰੀਆ ਦੇ ਜਿਹੜੀ ਸਾਡੀ ਅ, ਆਪਣੇ ਅ, ਡੇਂਗੂ ਅਤੇ ਚਿਕਨਗੁਨੀਆ ਦੀ ਸਾਡੀ ਹੈਗੀ ਹੈ, ਹੁਣ ਤੱਕ ਇੱਕੀ ਕੇਸ ਨੇ ਆਏ ਨੇ ਜਨਵਰੀ ਤੋਂ ਲੈ ਕੇ ਹੁਣ ਤੱਕ, ਅਤੇ ਸੱਤ ਐਕਟਿਵ ਕੇਸਿਸ ਹੈਗੇ ਨੇ। ਐਜ਼ ਕੰਪੇਅਰ ਟੂ ਪਿਛਲੇ ਸਾਲ ਨਾਲ ਅਸੀਂ ਕੰਪੇਅਰ ਕਰੀਏ ਤੇ ਅ, ਕਾਫੀ ਘੱਟ ਡੇਂਗੂ ਦੇ ਕੇਸਿਸ ਆ ਰਹੇ ਨੇ। ਇਹ ਇਸ ਕਰਕੇ ਨੇ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਵੱਧ ਰਹੀ ਹੈ ਅਤੇ ਸਾਡੀਆਂ ਟੀਮਾਂ ਵੀ ਜਿਹੜੀਆਂ ਕਿ ਤਕਰੀਬਨ ਚੁਹੱਤਰ ਤੋਂ ਪਝੱਤਰ ਨੇ, ਉਹ ਜਦੋਂ ਸਪੈਸ਼ਲ ਡਰਾਈਵ ਹੁੰਦੀ ਹੈ ਹਫ਼ਤੇ 'ਚ ਇੱਕ ਵਾਰੀ ਫਰਾਈਡੇ, ਅਤੇ ਉਸ ਦਿਨ ਘਰ ਘਰ ਜਾ ਕੇ ਅਤੇ ਹੋਰ ਆਪਣਾ ਦਫ਼ਤਰਾਂ ਦੇ ਵਿੱਚ ਜਾ ਕੇ, ਸਰਕਾਰੀ ਸਕੂਲਾਂ ਦੇ ਵਿੱਚ ਜਾ ਕੇ ਕੈਂਪੇਨ ਕਰਦੇ ਨੇ ਅਤੇ ਅਵੇ ਅਵੇਅਰਨੈਸ ਫੈਲਾਉਂਦੇ ਨੇ, ਇਹਦੇ ਬਾਰੇ, ਡੇਂਗੂ ਬਾਰੇ ਦੱਸਦੇ ਨੇ, ਜਿਸ ਕਰਕੇ ਕਿ ਹੁਣ ਕਾਫੀ ਫਰਕ ਪਿਆ ਹੈ ਸਾਡੇ ਜ਼ਿਲ੍ਹੇ ਦੇ ਵਿੱਚ। ਅਤੇ ਬਾਕੀ ਸਾਡੀ ਜਿਹੜੀ ਆਸ਼ਾ ਵਰਕਰਸ ਹੈਗੀ ਨੇ, ਸਾਡੇ ਚਾਰ ਚਾਰ ਸੌ ਦੇ ਕਰੀਬ ਆਸ਼ਾ ਵਰਕਰਸ ਨੇ, ਉਹ ਵੀ ਇਸ ਮੁਹਿੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਉਹ ਵੀ ਘਰ ਘਰ ਜਾ ਕੇ ਅਵੇਅਰਨੈਸ ਕ੍ਰੀਏਟ ਕਰ ਰਹੀਆਂ ਨੇ। ਇਹ ਆਮ ਜਨਤਾ ਨੂੰ ਇੱਕ ਰਿਕੁਐਸਟ ਹੈ ਕਿ ਜਦੋਂ ਵੀ ਕੋਈ ਉਹਨਾਂ ਨੂੰ ਬੁਖਾਰ ਵਗੈਰਾ ਦੀ ਸ਼ਿਕਾਇਤ ਹੁੰਦੀ ਹੈ, ਤਾਂ ਉਹ ਸਿਰਫ ਸਰਕਾਰੀ ਸੰਸਥਾ ਦੇ ਵਿੱਚ ਜਾ ਕੇ ਆਪਣੇ ਨੇੜੇ ਦੇ ਜਿਹੜੇ ਹੈਗੇ ਹੈ ਹੋਸਪੀਟਲਸ ਹੈਗੇ ਨੇ, ਉੱਥੇ ਜਾ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਨੇ ਅਤੇ ਉੱਥੋਂ ਹੀ ਦਵਾਈ ਲੈ ਸਕਦੇ ਹੈ।
ਜਿਹੜਾ ਡੇਂਗੂ ਦਾ ਟੈਸਟ ਆ, ਫ੍ਰੀ ਹੁੰਦਾ ਸਰ?
ਇਹਦਾ ਟੈਸਟ, ਡੇਂਗੂ ਦਾ ਟੈਸਟ ਬਿਲਕੁਲ ਫ੍ਰੀ ਹੈ ਜੀ ਸਰਕਾਰੀ ਸੰਸਥਾ ਦੇ ਵਿੱਚ।